ਇਹ ਅਕਾਲ ਉਸਤਤ ਪੜ੍ਹ ਰਹੇ ਹਾਂ। ਇਹਦੇ ਵਿੱਚ ਇੱਕ ਕਵਿੱਤ ਆ। ਇਹ ਕਵਿੱਤ ਜਦੋਂ ਪੜ੍ਹਦੇ ਹਾਂ ਤਾਂ ਸੰਸਾਰ ਦੇ ਵਿੱਚ ਜੋ ਹੋ ਰਿਹਾ, ਝੂਠੀਆਂ ਭਗਤੀਆਂ, ਉਹਨਾਂ ਦਾ ਭਾਂਡਾ ਭੰਨਿਆ ਹੋਇਆ। ਅਸਲ 'ਚ ਸਾਰੀ ਅਕਾਲ ਉਸਤਤ ਪੜ੍ਹਨੀ ਬਹੁਤ ਜ਼ਰੂਰੀ ਹੈ ਸਿੱਖ ਲਈ। ਇਸ ਵਿੱਚ ਹੀ ਜੋ ਪੰਜ ਬਾਣੀਆਂ ਦੇ ਵਿੱਚ ਸਵਈਏ ਆਉਂਦੇ ਨੇ, ਉਹ ਇਸੇ ਵਿੱਚ ਹੀ ਆਏ ਹੋਏ ਨੇ। ਸਰਾਵਗ ਸੁਧ ਸਮੂਹ ਸਿਧਾਨ ਕੇ ਦੇਖ ਫਿਰਿਓ ਘਰ ਜੋਗ ਜਤੀ ਕੇ, ਦੋ ਕੁ ਪੇਜ ਪਹਿਲਾਂ। ਜੋ ਵੀ ਅਕਾਲ ਉਸਤਤ ਨੂੰ ਪੜ੍ਹ ਕੇ ਸਮਝੇਗਾ, ਖੋਜੇਗਾ, ਵਿਚਾਰੇਗਾ, ਉਹ ਕਦੇ ਵੀ ਵਹਿਮ ਭਰਮ ਦੇ ਵਿੱਚ ਪੈ ਹੀ ਨਹੀਂ ਸਕਦਾ। ਉਸ ਨੂੰ ਅਸਲੀ ਧਰਮ ਦਾ ਪਤਾ ਲੱਗ ਜਾਏਗਾ। ਅਸਲੀ ਧਰਮ ਉਹਦੇ ਅੱਗੇ ਨਿੱਤਰ ਕੇ ਆ ਜਾਊਗਾ। ਜਦੋਂ ਉਸ ਨੂੰ ਅਕਾਲ ਉਸਤਤ ਦੀ ਸਿੱਖਿਆ ਮਿਲ ਗਈ, ਉਹ ਕਾਬਲ ਹੋ ਜਾਊਗਾ। ਉਹਨੂੰ ਆਪਣੇ ਆਪ ਪਤਾ ਲੱਗਣ ਲੱਗ ਜਾਣਾ ਵੀ ਅਸਲੀ ਧਰਮ ਕਿਹੜਾ, ਨਕਲੀ ਕਿਹੜਾ, ਕਿਸ ਵਿੱਚ ਕੀ ਕਮੀ ਆ। ਉਹ ਸਾਰੀ ਸਿੱਖਿਆ ਜਾਂ ਉਹ ਸਾਰੀ ਸਮਝ ਅਕਾਲ ਉਸਤਤ ਦਿੰਦੀ ਆ। ਇਸ ਲਈ ਹਰ ਸਿੱਖ ਨੂੰ ਇਹ ਪੜ੍ਹਨੀ ਬਹੁਤ ਜ਼ਰੂਰੀ ਆ। ਪੜ੍ਹ ਕੇ ਸਮਝਣੀ, ਖੋਜਣੀ, ਵਿਚਾਰਨੀ। ਅੱਜ ਆਪਾਂ ਇੱਥੇ ਕਵਿੱਤ ਪੜ੍ਹਨਾ ਜੋ ਪਿੱਛੇ ਜਿਹੇ ਕੁੰਭ ਦਾ ਮੇਲਾ ਹੋ ਕੇ ਨਿਕਲਿਆ। ਉਸ ਵਿੱਚ ਵੱਖ-ਵੱਖ ਕਿਸਮ ਦੇ ਸਾਧੂ ਜੋ ਵੀ ਹਿੰਦੂ ਮਤ ਦੇ ਵਿੱਚ ਹੁੰਦੇ ਨੇ, ਅੱਜ ਵੀ ਉਹ ਹੈਗੇ ਨੇ ਸਾਧੂ, ਅਘੋਰੀ ਜਾਂ ਨਗਨ ਸਾਧੂ, ਆਪਣੇ ਸਵਾਹ ਲਾ ਕੇ ਰੱਖਦੇ ਨੇ ਵਿਭੂਤੀ, ਉਹ ਸਾਧੂ ਜੋ ਉਹਨਾਂ ਨੂੰ ਲੋਕ ਮਹਾਨ ਮੰਨਦੇ ਨੇ, ਉਹਨਾਂ ਦੇ ਪੈਰੀਂ ਹੱਥ ਲਾਉਂਦੇ ਨੇ। ਕਈ ਅਘੋਰੀ ਐਸੇ ਵੀ ਨੇ ਜਿਹੜੇ ਕੁਛ ਵੀ ਨਹੀਂ ਛੱਡਦੇ, ਮਰੇ ਹੋਏ ਬੰਦੇ ਖਾ ਜਾਂਦੇ ਨੇ, ਮੜ੍ਹੀਆਂ 'ਚੋਂ, ਕਬਰਾਂ 'ਚੋਂ ਕੱਢ ਕੇ ਉਹਨਾਂ ਦਾ ਮਾਸ ਖਾ ਜਾਂਦੇ ਨੇ, ਮਨੁੱਖੀ ਟੱਟੀ ਖਾ ਜਾਂਦੇ ਨੇ, ਨਾੜੀਆਂ ਖਾ ਜਾਂਦੇ ਨੇ, ਕੁਛ ਵੀ ਨਹੀਂ ਛੱਡਦੇ। ਉਹਨਾਂ ਨੂੰ ਲੋਕ ਮਹਾਨ ਮੰਨਦੇ ਨੇ ਕਿਉਂਕਿ ਉਹਨਾਂ ਨੇ ਸਾਰਾ ਤਿਆਗ ਕੀਤਾ ਹੋਇਆ, ਤਿਆਗੀ ਨੇ ਉਹ। ਉਹਨਾਂ ਨੂੰ ਮਾੜਾ ਕਹਿਣਾ ਪਾਪ ਮੰਨਦੇ ਨੇ ਵੀ ਜੇ ਉਹਨਾਂ ਦੇ ਬਾਰੇ ਗਲਤ ਕਹਾਂਗੇ ਤਾਂ ਸਾਨੂੰ ਪਾਪ ਲੱਗੇਗਾ। ਉਸ ਸਾਰੇ ਦਾ ਭਾਂਡਾ ਭੰਨਿਆ ਹੋਇਆ ਇਸ ਇੱਕ ਕਵਿਤਾ ਦੇ ਵਿੱਚ। ਉਹ ਕੀ ਕਹਿੰਦੇ ਨੇ? ਖੂਕ ਮਲਹਾਰੀ। ਖੂਕ ਹੁੰਦਾ ਸੂਰ। ਸੂਰ ਕਹਿੰਦੇ ਮਲ ਮੂਤਰ ਹੁੰਦਾ ਜੋ ਮਲ ਆਹਾਰੀ, ਮਤਲਬ ਉਹ ਟੱਟੀ ਖਾਣੇ ਵਾਲੇ ਜੋ ਸਾਧੂ ਨੇ ਨਾ, ਆਪਣੇ ਆਪ ਨੂੰ ਮਹਾਨ ਮੰਨਦੇ ਨੇ, ਉਹ ਸੂਰ ਨੇ ਅਸਲ 'ਚ। ਸੂਰ ਮਲਹਾਰੀ ਖਾਂਦੀ ਹੁੰਦੇ ਨੇ। ਗਜ ਗਧਾ, ਗਜ ਹਾਥੀ ਗਧਾ ਵਿਭੂਤ ਧਾਰੀ। ਗਧਾ ਤੇ ਹਾਥੀ ਦਾ ਗੁਣ ਆ, ਉਹ ਜਿੰਨਾ ਮਰਜ਼ੀ ਨਲ੍ਹਾ ਲਓ, ਉਹ ਧੁੱਦਲ 'ਚ ਜਾਂ ਮਿੱਟੀ ਘੱਟੇ 'ਚ ਸੁਆਹ 'ਚ ਲਿਟ ਕੇ ਖੁਸ਼ ਹੁੰਦੇ ਨੇ। ਜਿਹੜੇ ਆਪਣੇ ਸਰੀਰ 'ਤੇ ਸੁਆਹ ਮਲ ਕੇ ਰੱਖਦੇ ਨੇ, ਅਰਥੀ ਦੀ ਸੁਆਹ ਵੀ ਮਲ ਲੈਂਦੇ ਨੇ, ਉਹ ਕੀ ਨੇ? ਗਧੇ ਨੇ ਅਤੇ ਹਾਥੀ ਨੇ, ਇਸ ਤੋਂ ਵੱਧ ਕੁਛ ਨਹੀਂ ਹੈਗੇ। ਜਿਹੜੇ ਕੁਛ ਵੀ ਨਹੀਂ ਛੱਡਦੇ ਹੈਗੇ, ਉਹ ਸੂਰ ਨੇ।
ਗਿੱਦੁਆ ਮਸਾਣ ਵਾਸ ਕਰਿਓ ਹੀ ਕਰਤ ਹੈ। ਉਹ ਸਾਧੂ ਕਈ ਮੜੀਆਂ 'ਚ ਰਹਿੰਦੇ ਨੇ, ਉੱਥੇ ਹੀ ਵਾਸ ਕਰਦੇ ਨੇ। ਕੀ ਵੱਡੀ ਗੱਲ ਹੈ, ਕਿੱਡੀ ਕੁ ਵੱਡੀ ਭਗਤੀ ਆ ਇਹ। ਉਹ ਕਹਿੰਦੇ ਵੀ ਜਿਹੜਾ ਬਿੱਜੂ ਆ, ਗਿੱਦੂਆ, ਉਹ ਮੜੀਆਂ 'ਚ ਰਹਿੰਦਾ, ਕਬਰਾਂ 'ਚ ਰਹਿੰਦਾ, ਉਹ ਲੋਥਾਂ ਕੱਢ ਕੇ ਖਾ ਜਾਂਦਾ। ਉਹ ਕਹਿੰਦੇ ਉਹ ਬਿੱਜੂ ਨੇ, ਬਿੱਜੂ ਮੜੀਆਂ 'ਚ ਵਾਸ ਕਰਦੇ ਹੀ ਹੁੰਦਾ। ਘੁੱਗੂ ਮੱਟ ਵਾਸੀ ਲੱਗੇ। ਕਹਿੰਦੇ ਜਿਹੜਾ ਮੱਟਾਂ ਦੇ ਵਿੱਚ ਬੈਠ ਕੇ ਭਗਤੀਆਂ ਕਰਦੇ ਨੇ, ਬਹੁਤ ਮੱਟ ਬਣਾ ਕੇ ਉਹਦੇ ਵਿੱਚ ਬੈਠ ਕੇ ਭਗਤੀਆਂ ਕਰਦੇ ਨੇ, ਉਹ ਕਹਿੰਦੇ ਮੈਨੂੰ ਕੀ ਲੱਗਦਾ? ਉੱਲੂ ਲੱਗਦਾ ਘੁੱਗੂ, ਕਿਉਂਕਿ ਉੱਲੂ ਵੀ ਲੁਕ ਕੇ ਜੇ ਬਹਿੰਦਾ। ਘੁੱਗੂ ਮੱਟ ਵਾਸੀ ਲੱਗੇ, ਡੋਲਤ ਉਦਾਸੀ ਮ੍ਰਿਗ। ਜਿਹੜੇ ਉਦਾਸੀਆਂ ਕਰਦੇ ਰਹਿੰਦੇ ਨੇ, ਫਿਰਦੇ ਰਹਿੰਦੇ ਨੇ, ਕਦੇ ਉੱਧਰ ਨੂੰ ਚਲੇ ਗਏ, ਉੱਧਰ ਨੂੰ, ਰੇਲ ਗੱਡੀਆਂ 'ਚ ਆਵੇਂ ਮਿਲ ਜਾਂਦੇ ਨੇ, ਭਗਵੇ ਰੰਗ ਦਾ ਕੱਪੜਾ ਜਿਹਾ ਪਾ ਕੇ ਬਸ ਫਿਰਦੇ ਰਹਿਣਾ, ਇਹ ਕੋਈ ਵੱਡੀ ਭਗਤੀ ਨਹੀਂ ਹੈਗੀ। ਘਰ ਬਾਰ ਛੱਡ ਕੇ ਬਸ ਫਿਰਦੇ ਰਹਿਣਾ। ਉਹ ਕਹਿੰਦੇ ਜਿਹੜੇ ਮਿਰਗ ਹੁੰਦੇ ਨੇ, ਹਿਰਨ ਹੁੰਦੇ ਨੇ, ਉਹ ਵੀ ਕਦੇ ਜੰਗਲ 'ਚ ਇੱਧਰ ਨੂੰ ਭੱਜ ਗਏ, ਕਦੇ ਉੱਧਰ ਨੂੰ ਭੱਜ ਗਏ। ਡੋਲਤ ਉਦਾਸੀ ਮ੍ਰਿਗ, ਉਹ ਮੈਨੂੰ ਹਿਰਨ ਲੱਗਦੇ ਨੇ। ਤਰਵਰ ਸਦੀਵ ਮੋਨ ਸਾਧੇ ਮਰਤ ਹੈ। ਹੁਣ ਕਈ ਮੋਨੀ ਹੁੰਦੇ ਨੇ, ਬੋਲਦੇ ਨਹੀਂ ਹੈਗੇ ਕਿਸੇ ਨਾਲ, ਇਹ ਵੀ ਇੱਕ ਕਿਸਮ ਦੀ ਭਗਤੀ ਆ। ਕਹਿੰਦੇ ਜਿਹੜੇ ਤਰਵਰ ਹੁੰਦਾ ਦਰਖਤ, ਦਰਖਤ ਹਮੇਸ਼ਾ ਸਦੀਵ ਸਦਾ ਮੋਨ ਸਾਧੇ ਹੀ ਮਰਤ ਹੈ। ਕਹਿੰਦੇ ਦਰਖਤ ਸਾਰੀ ਜ਼ਿੰਦਗੀ ਮੋਨ ਰੱਖ ਕੇ ਮਰ ਜਾਂਦਾ, ਵੀ ਇਹਦੇ 'ਚ ਕੀ ਵੱਡੀ ਗੱਲ ਹੈ, ਇਹ ਕੀ ਆਦੀ ਭਗਤ ਹੋਈ। ਬਿੰਦ ਕੇ ਸਦਈਆ ਤਾਹੇ ਹੀਜ ਕੀ ਬੜਈਆ ਦੇਤ। ਹੁਣ ਕਈ ਬ੍ਰਹਮਚਾਰੀ ਕਹਾਉਂਦੇ ਨੇ, ਉਹ ਕਿਸੇ ਔਰਤ ਨੂੰ ਹੱਥ ਨਹੀਂ ਲਾਉਂਦੇ ਅਤੇ ਇਸ ਗੱਲ ਨੂੰ ਮਾੜਾ ਮੰਨਦੇ ਨੇ। ਹੁਣ ਉਹ ਕਹਿੰਦੇ ਵੀ ਜੇ ਉਹ ਗਲਤ ਗੱਲ ਆ ਤਾਂ ਤੁਸੀਂ ਤਾਂ ਹੀਜੜਿਆਂ ਨੂੰ ਵਧਾ ਰਹੇ ਹੋ, ਹੀਜੜੇ ਕਿਹੜਾ ਇਹ ਕੰਮ ਕਰਦੇ ਨੇ। ਜੇ ਬੰਦਾ ਬਿੰਦ ਰੱਖ ਕੇ ਆਪਣੇ ਆਪ ਨੂੰ ਭਗਤ ਸ਼ੋਅ ਕਰਦਾ, ਫਿਰ ਤਾਂ ਤੁਸੀਂ ਹੀਜੜਿਆਂ ਨੂੰ ਵਡਿਆਈ ਦੇ ਰਹੇ ਹੋ। ਬਿੰਦ ਕੇ ਸਧਈਆ ਤਾਹੇ ਹੀਜ ਕੇ ਬੜਈਆ ਦੇਤ, ਬੰਦਰਾ ਸਦੀਵ ਪਾਏ ਨਾਂਗੇ ਹੀ ਫਿਰਤ ਹੈ। ਹੁਣ ਜਿਹੜੇ ਨੰਗੇ ਪੈਰੀ ਫਿਰਦੇ ਨੇ ਸਾਧ, ਜੁੱਤੀ ਨਹੀਂ ਪਾਉਂਦੇ, ਕਹਿੰਦੇ ਉਹ 'ਚ ਕੀ ਵੱਡੀ ਗੱਲ ਆ, ਉਹ ਬਾਂਦਰ ਨੇ, ਬਾਂਦਰ ਵੀ ਤਾਂ ਨੰਗੇ ਪੈਰੀ ਫਿਰਦਾ ਹੀ ਰਹਿੰਦਾ। ਬੰਦਰਾ ਸਦੀਵ ਸਦਾ ਪਾਏ ਨਾਂਗੇ ਹੀ, ਨੰਗੇ ਪੈਰੀਂ ਫਿਰਦਾ। ਅੰਗਨਾ ਅਧੀਨ ਕਾਮ ਕ੍ਰੋਧ ਮੈਂ ਪ੍ਰਬੀਨ, ਏਕ ਗਿਆਨ ਕੇ ਵਿਹੀਨ ਛੀਨ ਕੈਸੇ ਕਹਿ ਤਰਤ ਹੈ। ਜਿਹੜੇ ਗ੍ਰਸਤੀ ਨੇ ਉਹ ਪਰਿਵਾਰਾਂ 'ਚ ਰਹਿੰਦੇ ਨੇ, ਉਹਨਾਂ ਨੂੰ ਇੱਛਾਵਾਂ ਕਾਮਨਾਵਾਂ ਨੇ ਖਾ ਲਿਆ, ਫਿਰ ਕਈ ਗੱਲਾਂ 'ਚ ਖਿਝ ਕੇ ਲੜਦੇ ਨੇ, ਉਹ ਕਾਮ ਕ੍ਰੋਧ 'ਚ ਰਹਿੰਦੇ ਨੇ। ਜਿਹੜੇ ਕਹਿੰਦੇ ਵੀ ਅੰਗਨਾ ਅਧੀਨ ਨੇ, ਵੀ ਜਿਹੜੇ ਆਂਗਣ ਵਿਹੜੇ ਦੇ ਵਿੱਚ ਉਹਨਾਂ ਆਪਣੇ ਪਰਿਵਾਰ ਪਾਲ ਕੇ ਰਹਿੰਦੇ ਨੇ, ਉਹ ਕਾਮ ਕ੍ਰੋਧ ਵਿੱਚ ਉਹਦੇ ਵਿੱਚ ਲੱਗੇ ਹੋਏ ਨੇ। ਏਕ ਗਿਆਨ ਕੇ ਵਿਹੀਨ, ਇੱਕ ਅਸਲੀ ਗਿਆਨ, ਸੱਚ ਦੇ ਗਿਆਨ ਦੇ ਵਿਹੀਨ, ਛੀਨ ਕੈਸੇ ਕਹਿ ਤਰਤ ਹੈ, ਵੀ ਉਹ ਤਰ ਨਹੀਂ ਸਕਦੇ। ਉਹ ਜੇ ਸੱਚ ਦਾ ਗਿਆਨ ਮਿਲ ਗਿਆ ਤਾਂ ਉਹ ਤਰ ਸਕਦੇ ਨੇ। ਜਿਹੜੇ ਆਹ ਉੱਤੇ ਕੁਛ ਕਰ ਰਹੇ ਨੇ, ਇਹ ਸਭ ਫਜ਼ੂਲ ਆ, ਇਹਦਾ ਭਾਂਡਾ ਭੰਨਿਆ ਹੋਇਆ। ਇਹਨਾਂ ਦੀ ਭਗਤੀ ਤਹਿਸ ਨਹਿਸ ਕਰਤੀ ਆ ਇੱਕ ਕਵਿਤ ਨੇ। ਜਿਹੜੇ ਵੱਡੇ ਬਣ ਕੇ ਆਪਣੇ ਆਪ 'ਚ ਚੌੜੇ ਹੋ ਕੇ ਕੁੰਭ ਦੇ ਮੇਲੇ 'ਤੇ ਇਸ਼ਨਾਨ ਕਰਨ ਆਉਂਦੇ ਨੇ, ਸਾਰੇ ਸਾਧੂ ਰਗੜ ਤੇ, ਕੋਈ ਨਹੀਂ ਬਚਦਾ। ਭੂਤ ਬਨ ਚਾਰੀ ਛਿਤ ਛੌਨਾ ਸਭੈ ਦੂਧਾ ਧਾਰੀ। ਭੂਤ ਬਨ ਚਾਰੀ, ਹੁਣ ਕਈ ਜਿੱਥੇ ਲੋਕ ਵੱਸਦੇ ਨੇ ਉਹਨਾਂ ਨੂੰ ਛੱਡ ਕੇ ਜੰਗਲਾਂ 'ਚ, ਹਿਮਾਲਿਆ 'ਚ ਉੱਤੇ ਚਲੇ ਜਾਂਦੇ ਨੇ, ਕਿਸੇ ਨੂੰ ਦਿਖਦੇ ਨਹੀਂ ਗੇ। ਇਹ ਵੀ ਇੱਕ ਕਿਸਮ ਦੀ ਭਗਤੀ ਆ। ਲੋਕੀ ਕਹਿੰਦੇ ਨੇ ਭੂਤ ਦਿਖਦਾ ਨਹੀਂ ਕਿਸੇ ਨੂੰ, ਇਹਨੇ ਜੰਗਲਾਂ 'ਚ ਰਹਿੰਦੇ ਨੇ, ਉਹ ਵੀ ਤਾਂ ਭੂਤ ਹੀ ਨੇ। ਛਿਤ ਛੌਨਾ ਸਭੈ ਦੂਧਾ ਧਾਰੀ, ਕਹਿੰਦੇ ਜਿਹੜੇ ਸ਼ਿਸ਼ੂ ਹੁੰਦੇ ਨੇ, ਜਵਾਕ, ਇਨਫੈਂਟ, ਉਹ ਦੁੱਧ ਹੀ ਪੀਂਦੇ ਨੇ, ਸਾਰੇ ਦੁੱਧਾਧਾਰੀ ਹੋਈ ਨੇ। ਅਤੇ ਇਹ ਕਿੱਡੀ ਕੁ ਵੱਡੀ ਗੱਲ ਆ ਜਿਹੜੇ ਸਿਰਫ ਦੁੱਧ ਦਾ ਸਹਾਰਾ ਲੈ ਕੇ ਜੀਵਨ ਕੱਢਦੇ ਨੇ, ਦੁੱਧਾਧਾਰੀ ਕਹਾਉਂਦੇ ਨੇ ਆਪਣੇ ਆਪ ਨੂੰ। ਇਹ ਕਿੱਡੀ ਕੁ ਵੱਡੀ ਭਗਤੀ ਆ, ਜਵਾਕ ਸਾਰੇ ਦੁੱਧਾਧਾਰੀ ਹੋਈ ਨੇ। ਪੌਣ ਕੇ ਆਹਾਰੀ ਸੋ ਭੁਜੰਗ ਜਾਨੀਅਤ ਹੈ। ਕਈ ਐਸੇ ਵੀ ਭਗਤ ਹੁੰਦੇ ਨੇ, ਪੌਣ ਦੇ ਸਹਾਰੇ ਰਹਿੰਦੇ ਨੇ, ਕੁਝ ਖਾਂਦੇ ਨਹੀਂ ਗੇ, ਛੱਡ ਦਿੰਦੇ ਨੇ, ਆਪਣੇ ਸਰੀਰ ਦੇ ਵਿੱਚੋਂ ਬਿਲਕੁਲ ਖੂਨ ਖਤਮ ਕਰਨਾ ਚਾਹੁੰਦੇ ਨੇ ਉਹ। ਅਸਲ 'ਚ ਕਰਨਾ ਤਾਂ ਉਹਨਾਂ ਨੇ ਲੋਭ ਰਤ ਖਤਮ ਕਰਨੀ ਸੀਗੀ, ਉਹ ਦੂਸਰੀ ਰਤ ਖਤਮ ਕਰਨ ਲੱਗ ਗਏ। ਇਹ ਬਾਬਾ ਫਰੀਦ ਦੇ ਸ਼ਲੋਕਾਂ 'ਚ ਆਉਂਦਾ, ਰਤੀ ਰਤ ਨਾ ਨਿਕਲੇ ਜੇ ਤਨ ਰਤ ਨਾ ਹੋਏ, ਐਵੇਂ ਦਾ ਇੱਕ ਸ਼ਲੋਕ ਆ। ਉਹਦੇ ਵਿੱਚ ਇਹਨਾਂ ਪੌਣ ਆਹਾਰੀਆਂ ਦੀ ਗੱਲ ਹੋਈ ਹੋਈ ਆ। ਫਿਰ ਉਹ ਹਵਾ ਦੇ ਸਹਾਰੇ ਜਿਉਣ ਲੱਗ ਜਾਂਦੇ ਨੇ। ਉਹਨਾਂ ਨੂੰ ਕਿਹਨਾਂ ਦੇ ਨਾਲ ਤੁਲਨਾ ਕੀਤੀ ਆ? ਭੁਜੰਗ ਜਾਨੀਅਤ ਹੈ। ਭੁਜੰਗ ਹੁੰਦਾ ਸੱਪ, ਜਿਹੜਾ ਭੂਮੀ ਨਾਲ ਜੁੜ ਕੇ ਚੱਲਦਾ ਰੀਂਗ ਕੇ, ਭੁਜੰਗ ਸੱਪ। ਜਦੋਂ ਸਰਦੀਆਂ ਆਉਂਦੀਆਂ ਨੇ, ਸੱਪ ਧਰਤੀ 'ਚ ਖੁੱਡਾਂ 'ਚ ਵੜ ਜਾਂਦੇ ਨੇ। ਉਹ 6-7 ਮਹੀਨੇ ਜਦੋਂ ਸਰਦੀਆਂ ਹੁੰਦੀਆਂ ਨੇ, ਉਦੋਂ ਕੁਛ ਨਹੀਂ ਖਾਂਦੇ, ਫਿਰ ਉਹ ਹਵਾ ਦੇ ਸਹਾਰੇ ਹੀ ਰਹਿੰਦੇ ਨੇ। ਉਹ ਕਹਿੰਦੇ ਵੀ ਜਿਹੜੇ ਹਵਾ ਦੇ ਸਹਾਰੇ ਰਹਿਣ ਲੱਗ ਜਾਂਦੇ ਨੇ, ਆਪਣੇ ਆਪ ਨੂੰ ਕਮਜ਼ੋਰ ਕਰਨ ਲੱਗ ਜਾਂਦੇ ਨੇ, ਉਹ ਕੋਈ ਭਗਤੀ ਨਹੀਂ ਹੈਗੀ, ਉਹ ਆਪਣੇ ਆਪ ਨੂੰ ਦੁੱਖ ਦੇ ਰਹੇ ਨੇ ਸਿਰਫ, ਉਹ ਸੱਪਾਂ ਦੇ ਬਰਾਬਰ ਨੇ। ਪੌਣ ਕੇ ਆਹਾਰੀ ਸੋ ਭੁਜੰਗ ਜਾਨੀਅਤ ਹੈ, ਉਹਨਾਂ ਨੂੰ ਸੱਪ ਗਿਣੋ, ਉਸ ਤੋਂ ਵੱਧ ਕੁਛ ਨਹੀਂ ਹੈਗੇ। ਤ੍ਰਿਣ ਕੇ ਭਛਈਆ ਧਨ ਲੋਭ ਕੇ ਤਜਈਆ। ਤ੍ਰਿਣ ਕੇ ਭਛਈਆ, ਤ੍ਰਿਣ ਨੂੰ ਖਾਣੇ ਵਾਲੇ, ਡੱਕੇ ਡੁੱਕੇ ਖਾ ਕੇ, ਪੱਤੇ ਪੁੱਤੇ ਖਾ ਕੇ ਜਿਹੜੇ ਜੀਵਨ ਬਤੀਤ ਕਰਦੇ ਨੇ। ਅਤੇ ਧਨ ਲੋਭ ਕੇ ਤਜਈਆ, ਫਿਰ ਉਹ ਧਨ ਦੌਲਤ ਜਾਂ ਲੋਭ ਲਾਲਚ ਤੋਂ ਸਾਰੀ ਦੁਨੀਆ ਤੋਂ ਛੱਡ ਕੇ ਜੰਗਲਾਂ 'ਚ ਰਹਿ ਕੇ ਪੱਤੇ ਪੁੱਤੇ ਖਾਂਦੇ ਨੇ ਫਿਰ ਉਹ। ਇਹ ਕਹਿੰਦੇ ਕੀ ਗੱਲ ਹੋ ਗਈ ਫਿਰ, ਕੀ ਕਰ ਲਿਆ ਉਹਨਾਂ ਨੇ, ਕੀ ਖੱਟ ਲਿਆ, ਕੀ ਮਹਾਨਤਾ ਇਸ ਗੱਲ ਦੇ ਵਿੱਚ, ਜੇ ਦੁਨੀਆ ਛੱਡ ਕੇ ਜੰਗਲਾਂ 'ਚ ਜਾ ਕੇ ਪੱਤੇ ਖਾਣ ਲੱਗ ਗਏ। ਇਹ ਧਰਮ ਦੀ ਤਾਂ ਕੋਈ ਗੱਲ ਹੀ ਨਹੀਂ ਕੀਤੀ ਉਹਨਾਂ ਨੇ। ਅਤੇ ਤੋਂ ਗਊਨ ਕੇ ਜਈਆ, ਵੀ ਉਹ ਤਾਂ ਗਊ ਦੇ ਜਾਏ ਨੇ। ਗਊ ਦੇ ਜਾਏ ਮਤਲਬ ਬੌਲਦ। ਬੌਲਦ ਵੀ ਤਾਂ ਕੱਖ ਕੁੱਖ ਖਾ ਕੇ, ਉਹਨਾਂ ਨੂੰ ਨਾ ਕੋਈ ਧਨ ਦੌਲਤ ਦੀ ਲੋਭ ਲਾਲਚ ਆ, ਇਸ ਤੋਂ ਵੱਡੀ ਤਾਂ ਕੋਈ ਗੱਲ ਹੀ ਨਹੀਂ। ਉਹ ਤਾਂ ਗਊ ਦੇ ਜੇ ਇਹ ਤਾਂ ਬੌਲਦ ਨੇ। ਬ੍ਰਿਖ ਭਇਆ ਮਾਨੀਅਤ ਹੈ, ਦਰਖਤ ਹੋ ਗਏ ਉਹ ਤਾਂ। ਕਹਿੰਦੇ ਗੱਲ ਤਾਂ ਤਾਂ ਬਣੇ ਜੇ ਉਹ ਸੱਚ ਦਾ ਗਿਆਨ, ਸੱਚ ਹਾਸਲ ਕਰਨ, ਆਪਣੀ ਹਉਮੈ ਮਾਰ ਕੇ ਸੱਚ ਦਾ ਗਿਆਨ ਹਾਸਲ ਕਰਨ, ਆਪਣੇ ਵਜੂਦ ਦਾ। ਜੇ ਉਹਨਾਂ ਕੋਲ ਹੈ ਤਾਂ ਉਹ ਲੋਕਾਂ ਨੂੰ ਦੱਸਣ, ਹੋਰਾਂ ਨੂੰ ਵੀ। ਅਸਲੀ ਦਾਨ ਆ ਜੋ ਉਹ ਦਾਨ ਕਰਨ। ਆਹ ਜੋ ਚੱਜ ਕਰ ਰਹੇ ਨੇ ਭਗਤੀਆਂ, ਇਹ ਕੋਈ ਭਗਤੀਆਂ ਨਹੀਂ। ਨਭ ਕੇ ਉਡਈਆ ਤਾਹੇ ਪੰਛੀ ਕੀ ਬੜਈਆ ਦੇਤ। ਹੁਣ ਕਈ ਉਹਨਾਂ ਨੂੰ ਅਸਲੀਅਤ ਦਾ ਤਾਂ ਪਤਾ ਨਹੀਂ, ਉਹਨਾਂ ਨੇ ਸੁਣ ਲਿਆ ਸੁਣੀ ਸੁਣਾਈ ਗੱਲ ਵੀ ਰੱਬ ਇਹੋ ਜਿਹਾ, ਜਿਵੇਂ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ ਨੇ, ਉਹਨਾਂ ਨੂੰ ਗੁਰੂ ਦਾ ਤਾਂ ਪਤਾ ਨਹੀਂ, ਗੁਰੂ ਦੀ ਸਮਝ ਨਹੀਂ, ਬਸ ਉਹਦੀ ਵਾਹ ਵਾਹ ਕਰੀ ਜਾਣੀ। ਉਵੇਂ ਰੱਬ ਦੀ ਬਸ ਵਡਿਆਈ 'ਚ ਕਵਿਤਾਵਾਂ ਲਿਖੀ ਜਾਂਦੇ ਸੀਗੇ, ਹਵਾਈ ਗੱਲਾਂ ਕਰਦੇ ਸੀ, ਅਸਮਾਨ 'ਚ ਉੱਡਦੇ ਫਿਰਦੇ ਹੁੰਦੇ ਸੀਗੇ। ਉਹਨਾਂ ਬਾਰੇ ਲਿਖੀ ਆ ਇਹ। ਕਹਿੰਦੇ ਨਭ ਕੇ ਉਡਈਆ, ਜਿਹੜੇ ਹੁਣ ਅਸਮਾਨ 'ਚ ਉੱਡਦੇ ਨੇ, ਤਾਹੇ ਪੰਛੀ ਕੀ ਬੜਈਆ ਦੇਤ। ਹਵਾ ਦੇ ਵਿੱਚ ਲਿਖੀ ਜਾਂਦੇ ਨੇ, ਉਹ ਪੰਛੀਆਂ ਦੀ ਵਡਿਆਈ ਕਰ ਰਹੇ ਨੇ, ਪੰਛੀ ਵੀ ਤਾਂ ਉਡੇ ਰਹੇ ਨੇ। ਬਗੁਲਾ ਬਿੜਾਲ ਬ੍ਰਿਕ ਧਿਆਨ ਠਾਨੀਅਤ ਹੈ। ਹੁਣ ਜਿਹੜੇ ਪੰਡਤ ਵਰਗੇ ਕਈ ਜਾਂ ਕੋਈ ਵੀ ਸਿੱਖਾਂ 'ਚ ਵੀ ਕਈ ਧਿਆਨ ਲਾ ਕੇ ਵਾਹਿਗੁਰੂ ਵਾਹਿਗੁਰੂ ਕਰਦੇ ਜਾਂ ਕਿਤੇ ਧਿਆਨ ਲਾਉਂਦੇ ਨੇ, ਧਿਆਨ ਲਾ ਕੇ ਆਪਣੇ ਆਪ ਨੂੰ ਮਹਾਨ ਬਣਾਉਣਾ ਅਤੇ ਫਿਰ ਉਹਨਾਂ ਨੇ ਸ਼ਿਕਾਰ ਕਰਨਾ। ਪੰਡਤ ਨੇ ਉਹ ਅੱਖਾਂ ਮੀਚ ਕੇ ਧਿਆਨ ਲਾ ਕੇ ਦਿਖਾਉਂਦੇ ਸੀ ਵੀ ਅਸੀਂ ਭਗਤੀ ਕਰਦੇ ਹਾਂ, ਰੱਬ ਨਾਲ ਜੁੜੇ ਹੋਏ ਹਾਂ। ਲੋਕ ਫਿਰ ਉਹਨਾਂ ਨੂੰ ਵੱਡਾ ਸਮਝਣ ਲੱਗ ਜਾਂਦੇ ਸੀ ਅਤੇ ਖੁਸ਼ ਹੋ ਕੇ ਦਾਨ ਦਿੰਦੇ ਸੀਗੇ। ਉਹ ਆਪਣਾ ਸ਼ਿਕਾਰ ਕਰਨ ਲਈ ਇਹ ਚੱਜ ਕਰਦੇ ਸੀਗੇ। ਉਹਨਾਂ ਨੂੰ ਕਹਿੰਦੇ ਵੀ ਜਿਹੜਾ ਬਗੁਲਾ ਬਿੜਾਲ ਬ੍ਰਿਕ ਧਿਆਨ ਠਾਨੀਅਤ ਹੈ। ਕਿ ਜਿਹੜਾ ਬਘਿਆੜ ਆ, ਬਿੱਲਾ ਅਤੇ ਬੰਗਲਾ ਚੁੱਪ ਕਰਕੇ ਬਹਿ ਜਾਂਦਾ, ਜਾਂ ਡੱਡੂ ਨੇੜੇ ਆਉਂਦਾ ਫਿਰ ਉਹਨੂੰ ਖਾ ਜਾਂਦਾ। ਐਵੇਂ ਬਿੱਲਾ ਚੂਹੇ ਨਾਲ ਕਰਦਾ, ਬਘਿਆੜ, ਇਹ ਸਾਰੇ ਜਾਂ ਸ਼ਿਕਾਰੀ ਲਾ ਲਓ, ਇਹ ਸਾਰੇ ਚੁੱਪ ਸ਼ਾਂਤ ਹੋ ਕੇ ਇੱਕ ਧਿਆਨ ਲਾਉਣ ਦੀ ਉਹ ਗੱਲ ਹੁੰਦੀ ਆ। ਇਹ ਇਸ ਤੋਂ ਵੱਡੀ ਕਹਿੰਦੇ ਕੋਈ ਗੱਲ ਨਹੀਂ, ਇੱਕ ਸ਼ਿਕਾਰ ਹਾਸਲ ਕਰਨ ਲਈ ਟਿਕ ਕੇ ਬਹਿੰਦੇ ਨੇ ਜਿਹੜੇ ਧਿਆਨ ਲਾਉਂਦੇ ਨੇ। ਜੇਤੋ ਬੜੇ ਗਿਆਨੀ ਤਿਨੋ ਜਾਨੀ ਪੈ ਬਖਾਨੀ ਨਾਹੀ, ਐਸੇ ਨਾ ਪ੍ਰਪੰਚ ਮਨ ਭੂਲ ਆਨੀਅਤ ਹੈ। ਕਈ ਆਪਣੇ ਆਪ ਨੂੰ ਵੱਡੇ ਗਿਆਨੀ ਮੰਨਦੇ ਨੇ, ਕਹਿੰਦੇ ਅਸੀਂ ਰੱਬ ਪਾ ਲਿਆ। ਫਿਰ ਉਹ ਇਹ ਕਹਿੰਦੇ ਨੇ ਜਿਹਨੂੰ ਰੱਬ ਪਾਇਆ ਤਿਨੇ ਛਪਾਇਆ, ਵੀ ਉਹ ਦੱਸਦੇ ਨਹੀਂ ਕਿਸੇ ਨੂੰ। ਇਹ ਕਹਿੰਦੇ ਸਭ ਤੋਂ ਵੱਡਾ ਫਰਾਡ ਆ, ਬਹੁਤ ਝੂਠੀ ਗੱਲ ਆ। ਜਿਹੜੇ ਆਪਣੇ ਆਪ ਨੂੰ ਗਿਆਨੀ ਸਮਝਦੇ ਨੇ, ਜੇਤੋ ਬੜੇ ਗਿਆਨੀ, ਜਿਹੜੇ ਚੱਲ ਇਹਨਾਂ ਉਤਲੀਆਂ ਗੱਲਾਂ 'ਚ ਨਹੀਂ ਆਉਂਦੇ, ਪਰ ਕੁਛ ਮਾੜਾ ਮੋਟਾ ਉਹਨਾਂ ਨੇ ਜਾਣ ਲਿਆ, ਮਾੜਾ ਮੋਟਾ ਜਾਣ ਕੇ ਆਪਣੇ ਆਪ ਨੂੰ ਵੱਡਾ ਮੰਨਣ ਲੱਗ ਗਏ ਅਤੇ ਉਹ ਕਿਸੇ ਨੂੰ ਦੱਸਦੇ ਹੀ ਨਹੀਂ ਗੇ। ਜੇਤੋ ਬੜੇ ਗਿਆਨੀ, ਜਿਹੜੇ ਵੱਡੇ ਗਿਆਨੀ, ਤਿਨੋ ਜਾਣੀ, ਜਿਨ੍ਹਾਂ ਨੇ ਜਾਣ ਲਈ, ਪੈ ਬਖਾਨੀ ਨਾਹੀ, ਪਰ ਕਿਸੇ ਨੂੰ ਦੱਸਿਆ ਨਹੀਂ।
ਐਸੇ ਨਾ ਪਰਪੰਚ ਮਨ ਭੂਲ ਆਨੀਅਤ ਹੈ। ਐਸਾ ਪਖੰਡ ਮਨਾ ਭੁੱਲ ਕੇ ਵੀ ਨਾ ਕਰੀਂ। ਇਹ ਸਿੱਖ ਨੂੰ ਵੀ ਉਪਦੇਸ਼ ਆ ਵੀ ਜੇ ਤੁਹਾਨੂੰ ਸਮਝ ਆਈ ਤਾਂ ਤੁਸੀਂ ਪਖੰਡ ਨਹੀਂ ਕਰਨਾ ਹੈਗਾ। ਜੇ ਜੋ ਅਸਲੀਅਤ ਆ ਤੁਹਾਨੂੰ, ਤੁਸੀਂ ਹੋਰਾਂ ਨੂੰ ਵੀ ਦੱਸਣੀ ਆ, ਜਿੰਨੀ ਦੱਸ ਸਕੋ ਦੱਸੋ। ਜੇ ਕੋਈ ਗਲਤ ਕਰ ਰਿਹਾ ਉਹਨੂੰ ਗਲਤ ਕਹੋ, ਇਹ ਨਹੀਂ ਕਹਿਣਾ ਚੰਗਾ ਨਹੀਂ ਕਹਿਣਾ ਤਾਂ ਮਾੜਾ ਵੀ ਨਾ ਕਹੋ, ਇਹ ਗੱਲ ਗਲਤ ਆ। ਜੇ ਕੋਈ ਗਲਤ ਆ ਤਾਂ ਉਹਨੂੰ ਗਲਤ ਕਹੋ, ਜੇ ਕੋਈ ਪਖੰਡ ਹੋ ਰਿਹਾ ਤਾਂ ਉਹਨੂੰ ਪਖੰਡ ਕਹੋ। ਭੂਮ ਕੇ ਬਸਈਆ ਤਾਹੇ ਭੂਚਰੀ ਕੇ ਜਈਆ ਕਹੈ। ਕਹਿੰਦੇ ਜਿਹੜੇ ਭੂਮੀ 'ਚ ਵੱਸਦੇ ਨੇ ਉਹ ਸੂਕਣੀ ਦੇ ਜੰਮੇ ਹੋਏ ਨੇ। ਇਹ ਕੌਣ ਨੇ? ਜਿਹੜੇ ਧਰਤੀ 'ਚ ਭੋਰੇ ਪੱਟ ਕੇ 40-40, 45-45 ਦਿਨ ਨਿਕਲਦੇ ਹੀ ਨਹੀਂ ਗੇ, ਵੀ ਇਹ ਵੀ ਇੱਕ ਭਗਤੀ ਆ। ਕਹਿੰਦੇ ਜਿਹੜੇ ਭੂਮੀ ਦੇ ਵਿੱਚ ਵੱਸਦੇ ਨੇ ਉਹ ਸੂਕਣੀ ਦੇ ਜੰਮੇ ਹੋਏ ਨੇ। ਹੁਣ ਇੱਥੇ ਇੱਕ ਹੋਰ ਗੱਲ ਸਿੱਧ ਹੁੰਦੀ ਆ, ਜਿਹੜੇ ਕਹਿੰਦੇ ਨੇ ਬਾਬੇ ਬਕਾਲੇ ਜਾ ਕੇ ਭੋਰੇ 'ਚ ਭਗਤੀ ਕੀਤੀ ਸੀ ਨੌਵੇਂ ਪਾਤਸ਼ਾਹ ਨੇ, ਦਸਮ ਪਾਤਸ਼ਾਹ ਇਹ ਗੱਲ ਲਿਖ ਰਹੇ ਨੇ, ਫਿਰ ਉਹ ਆਪਣੇ ਬਾਪ ਵਿਰੁੱਧ ਇਹ ਗੱਲ ਲਿਖਣਗੇ ਵੀ ਉਹਨਾਂ ਨੂੰ ਫਿਰ ਤਾਂ ਉਹ ਸੂਕਣੀ ਦੇ ਜੰਮੇ ਹੋਏ ਹੋ ਗਏ। ਗੁਰਮਤਿ ਦੇ ਵਿੱਚ ਐਸੀ ਕੋਈ ਭਗਤੀ ਨਹੀਂ ਹੈ ਜਿਹੜੀ ਕਿਤੇ ਬੈਠ ਕੇ ਚੌਂਕੜੀ 'ਤੇ ਧਿਆਨ ਲਾਉਣਾ ਜਾਂ ਭੋਰੇ 'ਚ ਬੈਠ ਕੇ ਧਿਆਨ ਲਾਉਣਾ, ਇਹ ਕਿਸਮ ਦੀ ਕੋਈ ਭਗਤੀ ਨਹੀਂ ਹੈ। ਆਪਣੇ ਆਪ ਨੂੰ ਜਾਣਨਾ ਹਉਮੈ ਮਾਰ ਕੇ, ਇਹੀ ਇੱਕ ਭਗਤੀ ਆ। ਪ੍ਰਭ ਦੀ ਪ੍ਰਾਪਤੀ ਕਰਨੀ। ਭੂਮ ਕੇ ਬਸਈਆ ਤਾਹਿ ਭੂਚਰੀ ਕੇ ਜਈਆ ਕਹੈ। ਨਭ ਕੇ ਉਡਈਆ ਸੋ ਚਰਈਆ ਕਹਿ ਬਖਾਨੀਐ। ਜਿਹੜੇ ਹਵਾ 'ਚ ਉੱਡਦੇ ਫਿਰਦੇ ਨੇ, ਕਵਿਤਾਵਾਂ ਰਾਹੀਂ ਆਪਣੇ ਹਵਾਈ ਖਿਆਲਾਂ 'ਚ ਰਹਿੰਦੇ ਨੇ, ਉਹ ਚਰਈਆ ਕਹਿ ਬਖਾਨੀਐ, ਉਹਨਾਂ ਨੂੰ ਚਿੜੀਆਂ ਕਹਿ ਕੇ ਬੁਲਾਓ, ਇਸ ਤੋਂ ਵੱਧ ਉਹ ਕੁਛ ਨਹੀਂ ਹੈਗੇ। ਫਲ ਕੇ ਭਛਈਆ ਤਾਹਿ ਬਾਂਦਰੀ ਕੇ ਜਈਆ ਕਹੈ। ਜਿਹੜੇ ਜੰਗਲਾਂ 'ਚ ਹੁਣ ਇੱਕ ਫਲ ਫੁੱਲ ਖਾ ਕੇ ਹੀ ਗੁਜ਼ਾਰਾ ਕਰਦੇ ਨੇ, ਉਹ ਕਹਿੰਦੇ ਉਹ ਕੋਈ ਵੱਡੀ ਗੱਲ ਨਹੀਂ, ਉਹ ਬਾਂਦਰੀ ਦੇ ਜੰਮੇ ਹੋਏ ਸਮਝੋ। ਬਾਂਦਰੀ ਦੇ ਬੱਚੇ ਨੇ ਜਿਹੜੇ ਬਾਂਦਰ ਨੇ, ਉਹ ਵੀ ਕੇਲੇ ਕੂਲੇ ਖਾ ਕੇ, ਫਲ ਫੁੱਲ ਖਾ ਕੇ ਗੁਜ਼ਾਰਾ ਕਰਦੇ ਨੇ। ਆਦਿਸ ਫਿਰਈਆ ਤੇ ਤੋਂ ਭੂਤ ਕਹਿ ਪਛਾਨੀਐ। ਨਾ ਦਿਸਣੇ ਵਾਲੀ ਭਗਤੀ ਆ ਵੀ ਕਿਸੇ ਨੂੰ ਦਿਸਣਾ ਨਹੀਂ ਗਾ, ਬਿਲਕੁਲ ਅਲੋਪ ਹੋ ਜਾਣਾ, ਬਿਲਕੁਲ ਡੂੰਘੇ ਹਿਮਾਲਿਆ ਦੇ ਪਰਬਤਾਂ 'ਚ ਜਾ ਕੇ ਬਹਿ ਜਾਣਾ। ਆਦਿਸ ਨਾ ਦਿਸਣੇ ਵਾਲੇ ਫਿਰਦੇ ਨੇ, ਤੇ ਤੋਂ ਭੂਤ ਕਹਿ ਪਛਾਣੀਐ, ਉਹਨਾਂ ਨੂੰ ਭੂਤ ਸਮਝੋ, ਭੂਤ ਕਿਹੜਾ ਦੀਂਹਦੇ ਨੇ ਕਿਸੇ ਨੂੰ ਕਹਿੰਦੇ। ਜਲ ਕੇ ਤਰਈਆ ਕੋ ਗੰਗੇਰੀ ਸੀ ਕਹਿਤ ਜਗ। ਕਈ ਸਾਧੂ ਜਲ ਦੇ ਵਿੱਚ ਪੈ ਜਾਂਦੇ ਨੇ, ਆਪਣੇ ਸਰੀਰ ਨੂੰ ਪੂਰਾ ਢਿੱਲਾ ਛੱਡ ਦਿੰਦੇ ਨੇ। ਕੋਈ ਵੀ ਇਨਸਾਨ ਆ, ਜੇ ਉਹ ਪਾਣੀ ਦੇ ਵਿੱਚ ਪੈ ਕੇ ਆਪਣਾ ਸਰੀਰ ਪੂਰਾ ਢਿੱਲਾ ਛੱਡ ਦੇਵੇ, ਉਹ ਤੈਰਨ ਲੱਗ ਜਾਊਗਾ। ਫਿਰ ਉਹ ਜਿਹੜੇ ਸਾਧੂ ਐਵੇਂ ਕਰਦੇ ਸੀਗੇ, ਕਰਦੇ ਨੇ ਬਹੁਤ ਸਾਧੂ ਐਵੇਂ, ਉਹ ਸਰੀਰ ਨੂੰ ਢਿੱਲਾ ਛੱਡ ਦਿੰਦੇ ਨੇ, ਪਾਣੀ ਵਿੱਚ ਤੈਰਨ ਲੱਗ ਜਾਂਦੇ ਨੇ। ਕਹਿੰਦੇ ਜਲ ਕੇ ਤਰਈਆ ਕੋ ਗੰਗੇਰੀ ਸੀ ਕਹਿਤ ਜਗ। ਇੱਕ ਗੰਗੇਰੀ ਕੀੜਾ, ਉਹ ਪਾਣੀ ਦੇ ਉੱਤੇ ਭੱਜਦਾ ਤੈਰਦਾ ਰਹਿੰਦਾ, ਡੁੱਬਦਾ ਨਹੀਂ ਗਾ। ਕਹਿੰਦਾ ਜਿਹੜਾ ਜਲ 'ਤੇ ਤਰਨੇ ਵਾਲਾ ਉਹਨੂੰ ਜੱਗ ਗੰਗੇਰੀ ਕਹਿੰਦਾ। ਉਹ ਜਿਹੜੇ ਪਾਣੀ 'ਚ ਤੈਰਨ ਦਾ ਕਰਦੇ ਨੇ, ਉਹ ਕੋਈ ਵੱਡੀ ਭਗਤੀ ਨਹੀਂ ਹੈਗੀ, ਉਹ ਗੰਗੇਰੀ ਓ ਨੇ, ਉਹ ਕੀੜਾ ਨੇ। ਕਹਿਤ ਜਗ। ਆਗ ਕੇ ਭਛਈਆ ਸੋ ਚਕੋਰ ਸਮ ਮਾਨੀਐ।
ਅੱਗ ਲਾ ਕੇ ਵਿਚਾਲੇ ਬੈਠ ਕੇ ਭਗਤੀ ਕਰਦੇ ਨੇ, ਉਹ ਕੌਣ ਨੇ? ਚਕੋਰ ਨੇ। ਹੁਣ ਜਿਹੜੀ ਚਕੋਰ ਹੁੰਦੀ ਆ, ਸੂਰਜ ਨਾਲ ਪ੍ਰੇਮ ਕਰਦੀ ਆ, ਉਹ ਸੂਰਜ ਵੱਲ ਝਾਕੀ ਜਾਂਦੀ ਆ, ਉੱਡੀ ਜਾਂਦੀ ਆ ਉੱਧਰ ਨੂੰ, ਉਹ ਗਰਮੀ ਬਰਦਾਸ਼ਤ ਕਰਦੀ ਆ। ਉਹ ਜਿਹੜੇ ਅੱਗ ਲਾ ਕੇ ਭਗਤੀ ਕਰਦੇ ਨੇ ਵਿੱਚ ਬੈਠ ਕੇ, ਉਹ ਚਕੋਰ ਨੇ, ਉਸ ਤੋਂ ਵੱਧ ਕੁਝ ਨਹੀਂ ਹੈਗੇ। ਉਹਨਾਂ ਨੂੰ ਚਕੋਰ ਸਮ ਮਾਨੀਏ, ਸਮ ਮੀਨਜ਼ ਬਰਾਬਰ, ਚਕੋਰ ਦੇ ਬਰਾਬਰ ਮੰਨੋ, ਉਸ ਤੋਂ ਵੱਧ ਕੁਝ ਨਹੀਂ। ਸੂਰਜ ਸਵਈਆ ਤਾਹੇ ਕੌਲ ਕੀ ਬੜਈਆ ਦੇਤ। ਜਿਹੜੇ ਸੂਰਜ ਨੂੰ ਸੇਵਦੇ ਨੇ, ਸੂਰਜ ਦੀ ਭਗਤੀ ਕਰਦੇ ਨੇ, ਉਹ ਕੌਲ ਮਤਲਬ ਕਮਲ ਦੀ ਵਡਿਆਈ ਕਰਦੇ ਨੇ। ਕਮਲ ਜੇ ਸੂਰਜ ਨਾ ਨਿਕਲੇ, ਕਮਲ ਖਿੜਦੇ ਨਹੀਂ ਗੇ। ਜਿਹੜੇ ਸੂਰਜ ਦੀ ਭਗਤੀ ਕਰਦੇ ਨੇ, ਉਹ ਕਮਲ ਦੀ ਵਡਿਆਈ ਕਰ ਰਹੇ ਨੇ। ਚੰਦਰਮਾ ਸਵਈਆ ਕੋ ਕਵੀ ਕਹਿ ਪਹਿਚਾਨੀਏ। ਹੁਣ ਕਈ ਚੰਦ ਦੀ ਭਗਤੀ ਕਰਦੇ ਨੇ, ਕਹਿੰਦੇ ਉਹਨਾਂ ਨੂੰ ਕਵੀ ਕਹਿ ਕੇ ਕਹੋ ਜਿਹੜੇ ਚੰਦ ਦੀ ਭਗਤੀ ਕਰਦੇ ਨੇ। ਜਿਹੜੇ ਸੂਰਜ ਦੀ ਕਰਦੇ ਨੇ ਉਹਨਾਂ ਨੂੰ ਕਮਲ ਕਹੋ, ਜਿਹੜੇ ਚੰਦ ਦੀ ਕਰਦੇ ਨੇ ਉਹਨਾਂ ਨੂੰ ਕਵੀ ਕਹੋ, ਕਿਉਂਕਿ ਕਵੀ ਕਵਿਤਾਵਾਂ ਲਿਖਦੇ ਨੇ ਕਿਸੇ ਦਾ ਹੁਸਨ ਦਾ ਜਾਂ ਆਪਣੀ ਪ੍ਰੇਮਿਕਾ ਨੂੰ ਤੁਲਨਾ ਲਈ ਚੰਨ ਕਹਿੰਦੇ ਨੇ, ਤੇਰਾ ਚੰਨ ਵਰਗਾ ਮੁਖੜਾ, ਜਾਂ ਬਸ ਚੰਨ ਦੀ ਵਡਿਆਈ ਕਰ ਰਹੇ ਨੇ, ਉਹਨਾਂ ਨੂੰ ਕਵੀ ਕਹੋ, ਉਸ ਤੋਂ ਵੱਧ ਕੁਛ ਨਹੀਂ। ਜਿਹੜੇ ਚੰਦ ਨੂੰ ਸਿਮਰਦੇ ਨੇ, ਚੰਦ ਦੀ ਭਗਤੀ ਕਰਦੇ ਨੇ। ਨਾਰਾਇਣ ਕਛ ਮਛ ਤੇਂਦੂਆ ਕਹਿਤ ਸਭ, ਕੌਲ ਨਾਭ ਕੌਲ ਜਿਹ ਤਾਲ ਮੈਂ ਰਹਿਤ ਹੈ। ਜਿਹੜੇ ਵਿਸ਼ਨੂੰ ਆ, ਉਹ ਕਹਿੰਦੇ ਸਮੁੰਦਰ ਦੇ ਵਿੱਚ ਸ਼ੇਸ਼ਨਾਗ ਤੇ ਬੈਠੇ ਉਹਨਾਂ ਨੂੰ ਦਿਖਾਇਆ ਗਿਆ। ਨਾਰਾਇਣ ਕੱਛ ਮਛ ਤੇਂਦੂਆ, ਤੇਂਦੂਆ ਹੁੰਦਾ ਆਕਟੋਪਸ, ਕਛੂਆ ਉਹ ਵੀ ਸਮੁੰਦਰ 'ਚ ਰਹਿੰਦਾ, ਮੱਛ ਮਗਰਮੱਛ ਜਾਂ ਮੱਛੀ ਉਹ ਵੀ ਸਮੁੰਦਰ 'ਚ ਰਹਿੰਦਾ, ਤੇਂਦੂਆ ਆਕਟੋਪਸ ਉਹ ਵੀ ਸਮੁੰਦਰ 'ਚ ਰਹਿੰਦਾ। ਕਹਿੰਦੇ ਜਿਹੜਾ ਵਿਸ਼ਨੂੰ ਆ ਸਮੁੰਦਰ 'ਚ ਰਹਿੰਦਾ ਸ਼ੇਸ਼ਨਾਗ 'ਤੇ, ਉਹ ਕੀ ਵੱਡੀ ਗੱਲ ਆ, ਤਾਂ ਫਿਰ ਕੱਛ ਮੱਛ ਤੇਂਦੂਆ ਹੋਇਆ। ਕਹਿਤ ਸਭ ਕੌਲ ਨਾਭ ਕੌਲ ਜਿਹ ਤਾਲ ਮੈਂ ਰਹਿਤ ਹੈ। ਕਮਲ ਦੀ ਧੁੰਨੀ ਤੇ ਕਮਲ ਸਾਰੇ ਤਾਲ 'ਚ ਰਹਿੰਦੇ ਆ। ਜਿਹੜਾ ਬ੍ਰਹਮਾ ਕਹਿੰਦੇ ਕਮਲ ਦੀ ਧੁੰਨੀ 'ਚੋਂ ਨਿਕਲਿਆ। ਮੱਛੀਆਂ ਮੁੱਛੀਆਂ ਇਹ ਸਮੁੰਦਰਾਂ 'ਚ ਰਹਿੰਦੀਆਂ ਨੇ, ਇਹ ਕਿੱਡੀ ਕੁ ਵੱਡੀ ਗੱਲ ਆ, ਇਹ ਬ੍ਰਹਮੇ ਦੇ ਬਰਾਬਰ ਨੇ ਜਾਂ ਵਿਸ਼ਨੂੰ ਦੇ ਬਰਾਬਰ ਨੇ। ਗੋਪੀਨਾਥ ਗੂਜਰ ਗੋਪਾਲ ਸਭੇ ਧੇਨ ਚਾਰੀ, ਰਿਖੀਕੇਸ ਨਾਮ ਕੇ ਮਹੰਤ ਲਹੀਅਤ ਹੈ। ਹੁਣ ਜਿਹੜਾ ਕ੍ਰਿਸ਼ਨ ਆ ਉਹ ਮੱਝ ਗਾਵਾਂ ਚਾਰਦਾ, ਬੰਸਰੀ ਵਜਾਉਂਦਾ, ਇਹ ਮਹਾਨਤਾ ਦੱਸੀ ਜਾਂਦੀ ਆ ਵੀ ਇਹਦੇ 'ਚ ਕਹਿੰਦੇ ਕੋਈ ਵਡਿਆਈ ਨਹੀਂ। ਕਹਿੰਦੇ ਗੋਪੀਨਾਥ ਗੂਜਰ, ਗੁੱਜਰ ਗਊਆਂ ਚਾਰਨੇ ਵਾਲੇ ਸਾਰੇ ਸਾਰੇ ਗਾਵਾਂ ਚਾਰਦੇ ਨੇ। ਇਹ ਕਹਿੰਦੇ ਕ੍ਰਿਸ਼ਨ ਗਾਵਾਂ ਚਾਰਦਾ, ਬੰਸਰੀ ਵਜਾਉਂਦਾ, ਉਹਨੂੰ ਗੋਪਾਲ ਕਹਿੰਦੇ ਨੇ। ਜਿਹੜੇ ਗੁੱਜਰ ਨੇ ਫਿਰ ਤਾਂ ਉਹ ਵੀ ਗੋਪਾਲ ਨੇ। ਕਈ ਮਹੰਤ ਨੇ ਉਹ ਆਪਣਾ ਨਾਮ ਰਿਖੀਕੇਸ਼ ਰੱਖੀ ਬੈਠੇ ਨੇ, ਫਿਰ ਤਾਂ ਉਹ ਵੀ ਕ੍ਰਿਸ਼ਨ ਨੇ। ਇਹਦੇ ਵਿੱਚ ਕੀ ਵੱਡੀ ਭਗਤੀ ਵਾਲੀ ਗੱਲ ਆ। ਕਹਿੰਦੇ ਮਾਧਵ ਭੰਵਰ ਔਰ ਟੇਰੂ ਕੋ ਘਨਈਆ ਨਾਮ। ਜਿਹੜਾ ਕਹਿੰਦੇ ਇੱਕ ਮਾਧਵ ਭਗਵਾਨ ਨੂੰ ਕਹਿੰਦੇ ਨੇ, ਕ੍ਰਿਸ਼ਨ ਨੂੰ ਤੁਸੀਂ ਮਾਧਵ ਕਹਿੰਦੇ ਹੋ। ਇੱਕ ਮੱਕੜੀ ਆ, ਉਹਦਾ ਨਾਮ ਕਨ੍ਹਈਆ, ਫਿਰ ਤਾਂ ਮੱਕੜੀ ਕਨ੍ਹਈਆ ਹੋ ਗਈ। ਕੰਸ ਕੋ ਬਧਈਆ ਜਮਦੂਤ ਕਹੀਐ, ਕਹਿੰਦੇ ਜਿਹਨੇ ਕੰਸ ਮਾਰਿਆ ਫਿਰ ਤਾਂ ਉਹ ਜਮਦੂਤ ਆ, ਜਿਨ੍ਹਾਂ ਨੂੰ ਤੁਸੀਂ ਪੂਜ ਰਹੇ ਹੋ। ਕੋਈ ਜੇ ਅਸਲੀਅਤ ਦੀ ਗੱਲ ਕੀਤੀ ਆ ਤਾਂ ਦੱਸੋ। ਹੁਣ ਪਹਿਲਾਂ ਉਹ ਜੋ ਸਾਧੂ ਜਾਂ ਅਘੋਰੀ ਜੋ ਵੀ ਭਗਤੀਆਂ ਕਰਦੇ ਨੇ, ਪਹਿਲਾਂ ਤਾਂ ਉਤਲੀਆਂ ਲਾਈਨਾਂ ਦੇ ਵਿੱਚ ਸਭ ਦਾ ਝੂਠ ਨੰਗਾ ਕਰਤਾ। ਫਿਰ ਉਹਨਾਂ ਨੇ ਜਿਹੜੇ ਵੱਡੇ ਮੇਨ ਨੇ, ਬ੍ਰਹਮਾ ਹੋ ਗਿਆ, ਵਿਸ਼ਨੂੰ ਹੋ ਗਿਆ ਜਾਂ ਕ੍ਰਿਸ਼ਨ ਹੋ ਗਿਆ, ਉਹ ਐਂਡ 'ਤੇ ਜਾ ਕੇ ਫਿਰ ਉਹ ਅਸਲੀਅਤ ਬਾਰੇ ਦੱਸਦੇ ਨੇ। ਮੂੜ ਰੂੜ ਪੀਟਤ ਨਾ ਗੂੜਤਾ ਕੋ ਭੇਦ ਪਾਵੈ, ਪੂਜਤ ਨਾ ਤਾਹੇ ਜਾ ਕੇ ਰਾਖੇ ਰਹੀਅਤ ਹੈ। ਕਹਿੰਦੇ ਜਿਹੜੇ ਮੂਰਖ ਨੇ, ਮੂੜ, ਇਹ ਮੂਰਖਤਾ ਪਿੱਟ ਰਹੇ ਨੇ, ਰੂੜ ਅਨਪੜ੍ਹਤਾ ਪਿੱਟ ਰਹੇ ਨੇ, ਨਾ ਗੂੜਤਾ ਕੋ ਭੇਦ ਪਾਵੇ, ਅਸਲੀਅਤ ਦਾ ਭੇਦ ਨਹੀਂ ਜਾਣ ਰਹੇ, ਅਸਲੀਅਤ ਨਹੀਂ ਸਮਝ ਰਹੇ ਕਿ ਕਰਨਾ ਕੀ ਆ। ਪੂਜਤ ਨਾ ਤਾਹੇ ਜਾ ਕੇ ਰਾਖੇ ਰਹੀਅਤ ਹੈ, ਉਹਨੂੰ ਨਹੀਂ ਪੂਜ ਰਹੇ ਜਿਹਦੇ ਰੱਖੇ ਰਹਿ ਰਹੇ ਆ, ਜੋ ਸਾਨੂੰ ਸਾਹ ਦਵਾਉਂਦਾ, ਜੋ ਸਾਡੀ ਅਸਲੀਅਤ ਆ, ਉਸ ਨੂੰ ਨਹੀਂ ਜਾਣ ਰਹੇ, ਉਸ ਨੂੰ ਜਾਣਨ ਦੀ ਨਹੀਂ ਕੋਸ਼ਿਸ਼ ਕਰ ਰਹੇ, ਹੋਰੇ ਕੰਮ 'ਚ ਲੱਗੇ ਹੋਏ ਨੇ। ਵਿਸ਼ਵਪਾਲ, ਜਿਹੜਾ ਸਾਰੇ ਵਿਸ਼ਵ ਦਾ ਪਾਲਣੇ ਵਾਲਾ, ਜਗਤ ਕਾਲ, ਸਾਰੇ ਜਗਤ ਦਾ ਕਾਲ ਆ, ਉਹ ਇੱਕ ਮਿੰਟ 'ਚ ਖਤਮ ਕਰ ਸਕਦਾ। ਦੀਨ ਦਿਆਲ, ਨਿਮਾਣਿਆਂ 'ਤੇ ਉਹ ਦਿਆਲੂ ਆ। ਬੈਰੀ ਸਾਲ ਸਦਾ ਪ੍ਰਿਤਪਾਲ, ਜਮ ਜਾਲ ਤੇ ਰਹਿਤ ਹੈ। ਉਹ ਕਹਿੰਦੇ ਬੈਰੀਆਂ ਨੂੰ ਖਤਮ ਕਰਨੇ ਵਾਲਾ ਅਤੇ ਹਮੇਸ਼ਾ ਪਾਲਣੇ ਵਾਲਾ ਅਤੇ ਜਮ ਦੇ ਜਾਲ ਤੋਂ ਰਹਿਤ ਆ। ਉਹ ਜਿਹੜਾ ਜੰਮ ਕੇ ਮਰ ਗਿਆ, ਉਹ ਪਰਮੇਸ਼ਰ ਨਹੀਂ ਹੈਗਾ ਜਿਹੜਾ ਮਾਂ ਦੀ ਕੁੱਖ 'ਚੋਂ ਜੰਮਿਆ ਅਤੇ ਮਰ ਗਿਆ। ਉਹ ਜਮ ਜਾਲ ਤੋਂ ਰਹਿਤ ਆ, ਉਹ ਜਮ ਦੇ ਜਾਲ ਤੋਂ ਪਰੇ ਆ, ਉਹ ਜੰਮਦਾ ਮਰਦਾ ਹੀ ਨਹੀਂ ਗਾ। ਜੋਗੀ ਜਟਾਧਾਰੀ ਸਤੀ ਸਾਚੇ ਸਭੇ ਬ੍ਰਹਮਚਾਰੀ। ਜੋਗੀ ਜਟਾਧਾਰੀ, ਜਟਾ ਧਾਰ ਰੱਖੀ ਹੋਈ ਨੇ ਜਿਨ੍ਹਾਂ ਨੇ, ਸਤੀ ਕਹਾਉਂਦੇ ਨੇ, ਸਾਚੇ ਕਹਾਉਂਦੇ ਨੇ, ਵੱਡੇ ਬ੍ਰਹਮਚਾਰੀ, ਜਿਹੜਾ ਬ੍ਰਹਮਚਾਰੀ ਨੇ। ਧਿਆਨ ਕਾਜ ਭੂਖ ਪਿਆਸ, ਭੁੱਖ ਰੱਖਦੇ ਨੇ, ਪਾਣੀ ਨਹੀਂ ਪੀਂਦੇ, ਜਾਂ ਕੋਈ ਵੀ ਭਗਤੀ ਕਰਦੇ ਨੇ ਕਿਸੇ ਵੀ ਕਿਸਮ ਦੀ। ਦੇਹ ਪੈ ਸਹਿਤ ਹੈ, ਇਹ ਸਾਰਾ ਕੁਛ ਦੇਹ 'ਤੇ ਸਹਿੰਦੇ ਨੇ, ਸਰੀਰ 'ਤੇ ਕਰਦੇ ਨੇ, ਸਰੀਰ ਨਾਲ ਧਰਮ ਦਾ ਕੋਈ ਸੰਬੰਧ ਨਹੀਂ ਹੈਗਾ। ਚਾਹੇ ਉਹ ਵਾਲ ਰੱਖਦੇ ਨੇ ਜਾਂ ਕੁਛ ਵੀ ਜੋ ਕਸ਼ਟ ਦਿੰਦੇ ਨੇ ਉੱਤੇ, ਜੋ ਸਾਰਾ ਜ਼ਿਕਰ ਆਇਆ ਉਹ ਸਾਰਾ ਸਰੀਰ 'ਤੇ ਕਰਦੇ ਨੇ, ਸਰੀਰ ਦਾ ਧਰਮ ਨਾਲ ਕੋਈ ਸੰਬੰਧ ਹੀ ਨਹੀਂ ਹੈਗਾ। ਇੱਥੇ ਹੀ ਖਤਮ ਹੋ ਗਿਆ ਕੰਮ, ਇੱਥੇ ਝੂਠੇ ਪੈ ਗਏ ਉਹ। ਨਿਉਲੀ ਕਰਮ ਜਲ ਹੋਮ ਪਾਵਕ ਪਵਨ ਹੋਮ, ਅਧੋ ਮੁਖ ਏਕ ਪਾਏ ਠਾਢੇ ਨਾ ਬਹਿਤ ਹੈ। ਮਾਨਵ ਫਨਿੰਦ ਦੇਵ ਦਾਨਵ ਨਾ ਪਾਵੇ ਭੇਵ, ਬੇਦੋ ਕਤੇਬ ਨੇਤ ਨੇਤ ਕਹਿ ਕਹਿਤ ਹੈ। ਇਹ ਸਾਰੇ ਉਹਨੂੰ ਮਹਾਨ ਜਾਂ ਨੇਕ ਬੇਅੰਤ ਬੇਅੰਤ ਕਹਿੰਦੇ ਨੇ ਸਾਰੇ ਧਰਮ ਗ੍ਰੰਥ, ਪਰ ਉਹ ਬੇਅੰਤ ਹੈ ਕੀ ਉਸ ਬਾਰੇ ਕੋਈ ਨਹੀਂ ਜਾਣਨ ਦੀ ਕੋਸ਼ਿਸ਼ ਕਰ ਰਿਹਾ। ਪੁੱਠੇ ਕੰਮਾਂ 'ਚ ਪਈ ਹੋਈ ਆ ਦੁਨੀਆ। ਕੂਰ ਕਿਰਿਆ ਉਰਜਿਓ ਸਭ ਹੀ ਜਗ, ਸ਼੍ਰੀ ਭਗਵਾਨ ਕੋ ਭੇਦ ਨਾ ਪਾਇਓ। ਮੂੜ ਰੂੜ ਪੀਟਤ ਨਾ ਗੂੜਤਾ ਕੋ ਭੇਦ ਪਾਵੇ, ਪੂਜਤ ਨਾ ਤਾਹੇ ਜਾ ਕੇ ਰਾਖੇ ਰਹੀਅਤ ਹੈ। ਅਸਲੀਅਤ ਸਮਝ ਨਹੀਂ ਰਹੇ, ਹੋਰੇ ਕੰਮਾਂ 'ਚ ਪਏ ਹੋਏ ਨੇ। ਜੋ ਅੱਜ ਸਿੱਖ ਨੇ ਉਹ ਵੀ ਹੋਰੇ ਕੰਮਾਂ 'ਚ ਪਏ ਹੋਏ ਨੇ।
ਲੋਕਾਂ ਨੂੰ ਖਿਲਾਤਾ ਜੀ, ਜੋ ਸੜਕਾਂ 'ਤੇ ਤੁਰੇ ਜਾਂਦੇ ਨੇ ਉਹਨਾਂ ਨੂੰ ਖਿਲਾਤਾ, ਉਹਨੂੰ ਲੰਗਰ ਕਹਿਣ ਲੱਗ ਗਏ। ਗੁਰਦੁਆਰਿਆਂ 'ਚ ਜਾ ਕੇ ਗ੍ਰੰਥ ਨੂੰ ਮੱਥਾ ਟੇਕ ਲਿਆ ਜਾਂ ਨਿਸ਼ਾਨ ਸਾਹਿਬ ਨੂੰ ਮੱਥਾ ਟੇਕ ਲਿਆ, ਸ਼ਸਤਰਾਂ ਨੂੰ ਮੱਥਾ ਟੇਕ ਲਿਆ। ਬਸ ਇਹ ਧਰਮ ਦੇ ਕਰਮ ਬਣਾ ਲਏ। ਜੋ ਅਸਲੀਅਤ ਆ, ਜੋ ਗੁਰਬਾਣੀ ਦੱਸਦੀ ਆ, ਉਹਨੂੰ ਨਹੀਂ, ਉਹਨੂੰ ਸਮਝ ਹੀ ਨਹੀਂ ਰਹੇ। ਜੋ ਅਕਾਲ ਉਸਤਤ ਆ, ਲੱਗਦਾ ਤਕਰੀਬਨ 90-95% ਲੋਕ ਇਸ ਨੂੰ ਪੜ੍ਹਦੇ ਹੀ ਨਹੀਂ, ਲੋਕਾਂ ਨੂੰ ਪਤਾ ਹੀ ਨਹੀਂ। ਜੇ ਇਹ ਪੜ੍ਹਿਆ ਹੋਵੇ, ਵਹਿਮ ਭਰਮ ਦੇ ਨੇੜੇ ਵੀ ਨਹੀਂ ਜਾ ਸਕਦਾ ਸਿੱਖ। ਇਹ ਤਾਂ ਇੱਕ ਕਵਿੱਤ ਦੀ ਗੱਲ ਕੀਤੀ ਆ। ਇਹ ਸਾਰਾ ਅਕਾਲ ਉਸਤਤ ਪੜ੍ਹਨਾ ਬਹੁਤ ਜ਼ਰੂਰੀ ਆ। ਅਸਲੀ ਧਰਮ ਦਾ ਪਤਾ ਲੱਗਦਾ ਕਿ ਅਸਲੀ ਧਰਮ ਹੈ ਕੀ, ਕਿ ਝੂਠ ਦਾ ਧਰਮ ਕਿਹੜਾ ਅਤੇ ਅਸਲੀ ਧਰਮ ਕਿਹੜਾ, ਉਹ ਇੱਕ ਮਿੰਟ 'ਚ ਪਛਾਣ ਲੂਗਾ ਜਿਸ ਨੇ ਇਸ ਅਕਾਲ ਉਸਤਤ ਨੂੰ ਖੋਜਿਆ, ਵਿਚਾਰਿਆ ਹੋਇਆ, ਸਮਝਿਆ ਹੋਇਆ। ਕਿਰਪਾ ਕਰਕੇ ਗੁਰਬਾਣੀ ਖੋਜੋ, ਵਿਚਾਰੋ, ਅਸਲੀਅਤ ਸਮਝੋ, ਆਪਣਾ ਮੂਲ ਪਛਾਣੋ।